ਪਰਮ ਸਤਿਕਾਰਯੋਗ ਦੋਸਤੋ, ਮੈਂ ਤੁਹਾਡਾ ਆਪਣਾ ਲੇਖਕ ਤੇ ਪੱਤਰਕਾਰ ਰਾਮ ਸਿੰਘ ਢਿੱਲੋਂ। ਇਸ ਵਕਤ ਅਸੀਂ ਏਸ਼ੀਆ ਦੀ ਸਭ ਤੋਂ ਵੱਡੀ ਮੰਡੀ, ਅ, ਅਨਾਜ ਮੰਡੀ ਖੰਨਾ ਸ਼ਹਿਰ ਦੇ ਵਿੱਚ ਬੈਠੇ ਹਾਂ ਤੇ ਪਿੰਡ ਖਟੜਾ ਦੇ ਵਿੱਚ ਅਸੀਂ ਅੱਜ ਆਏ ਹੋਏ ਹਾਂ ਤੇ ਸਾਡੇ ਨਾਲ ਬਹੁਤ ਹੀ ਖਾਸ ਸ਼ਖਸੀਅਤ ਔਰ ਗੁਰਬਾਣੀ ਦੇ ਰਸੀਏ ਵਿਦਵਾਨ ਸੱਜਣ ਔਰ ਮੇਰੇ ਪਿਆਰੇ ਦੋਸਤ ਅ, ਸਰਦਾਰ ਅਮਰਜੀਤ ਸਿੰਘ ਜੀ ਖਟੜਾ ਨੇ ਤੇ ਅਸੀਂ ਇਹਨਾਂ ਨੂੰ ਪੰਜਾਬ ਦੀ ਸਿਆਸਤ ਬਾਰੇ, ਇਹਨਾਂ ਦੇ ਜੀਵਨ ਬਾਰੇ ਔਰ ਜੋ ਪੰਜਾਬ ਤੋਂ ਬਾਹਰ ਦੇਸ਼ ਜਾ ਰਹੇ ਨੇ, ਵਿਦੇਸ਼ 'ਚ ਲੜਕੇ ਲੜਕੀਆਂ ਜਾ ਰਹੇ ਨੇ, ਉਹ ਤੋਂ ਬਿਨਾਂ ਬਹੁਤ ਸਾਰੀਆਂ ਅਸੀਂ ਖੁੱਲ੍ਹੀਆਂ ਗੱਲਾਂ ਕਰਾਂਗੇ। ਤਾਂ ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਆਪਣੇ ਬਚਪਨ ਬਾਰੇ ਦੱਸੋ ਕੁਛ।
ਮੇਰੇ ਬਚਪਨ ਦੀ ਗੱਲ, ਮੇਰੇ ਪਿਤਾ ਜੀ ਨਾਂ ਸਾਹਿਬ ਗੁਰਚਰਨ ਸਿੰਘ ਖਟੜਾ, ਮਾਤਾ ਅਜਮੇਰ ਕੌਰ ਜੀ। ਮੇਰੇ ਮਾਤਾ ਜੀ ਦੇ ਪੇਕੇ ਬਦੋਛੀ ਕਲਾਂ ਸਨ ਅਤੇ ਅਸੀਂ ਛੇ ਭਰਾ ਅਤੇ ਦੋ ਭੈਣਾਂ। ਇੱਕ ਭਰਾ ਸਭ ਤੋਂ ਛੋਟਾ ਹਰਦੀਪ ਸਿੰਘ, ਬਾਕੀ ਚਾਰ ਭਰਾ ਮੇਰੇ ਵੱਡੇ ਨੇ, ਜਿਹੜੇ ਕਿ ਅੱਜ ਦੇ ਸਮੇਂ ਨਾਲ ਚਾਰ ਕੈਨੇਡਾ ਦੇ ਵਿੱਚ ਨੇ, ਪੰਜਵਾਂ ਆਸਟ੍ਰੇਲੀਆ ਰਹਿੰਦਾ। ਦੋਨੋਂ ਭੈਣਾਂ ਨੇ, ਉਹ ਵੀ ਕੈਨੇਡਾ ਹੀ ਰਹਿੰਦੀਆਂ ਨੇ। ਇਹ ਕੁਦਰਤ ਦੀ ਆਪਣੀ ਮਰਜ਼ੀ ਹੋਈ, ਨੱਕ ਨੱਥ ਖਸਮ ਹੱਥ, ਕਿਰਤ ਧੱਕੇ ਦੇ, ਜਹਾਂ ਦਾਣੇ ਤਹਾਂ ਖਾਣੇ, ਨਾਨਕਾ ਸੱਚ ਹੈ। ਇਸ ਕਰਕੇ ਉਹ ਅੱਜ ਵਿਦੇਸ਼ ਦੀ ਧਰਤੀ 'ਤੇ ਵਿੱਚ ਰਹਿਣਾ, ਉਹਨਾਂ ਦੇ ਸਾਰੇ ਪਰਿਵਾਰ ਵੀ ਉੱਥੇ ਹੀ ਰਹਿ ਰਹੇ ਨੇ।
ਅੱਛਾ ਜੀ, ਤੁਹਾਡਾ ਹਰਿਓ ਕਲਾਂ ਨਾਲ ਕੀ ਸੰਬੰਧ ਹੈ?
ਹਰਿਓਂ ਕਲਾਂ ਮੇਰੇ ਪਿਤਾ ਜੀ ਦੇ ਨਾਨਕੇ ਸਨ।
ਹੂੰ।
ਹਾਂ, ਮੇਰੇ ਪਿਤਾ ਜੀ ਦੇ ਸਕੇ ਮਾਮਾ ਜੀ ਤਾਂ ਕੋਈ ਨਹੀਂ ਸਨ, ਪਰ ਦੋ ਮਾਸੀਆਂ ਜ਼ਰੂਰ ਸਨ। ਹਾਂ, ਜਾਂਦਾ ਰਿਹਾ ਮੈਂ ਵੀ ਆਪਣੇ ਪਿਤਾ ਜੀ ਨਾਲ ਜਾਂਦਾ ਸੀ।
ਅੱਛਾ, ਪਿੰਡ ਹਰਿਓ ਕਲਾਂ ਤੁਹਾਡੀਆਂ ਸਕੀਆਂ ਮਾਸੀਆਂ ਸੀਗੀਆਂ?
ਦੋ ਸਕੀਆਂ ਮਾਸੀਆਂ ਸੀ ਅਤੇ ਮਾਮਾ ਜੀ ਬਾਪੂ ਜੀ ਦੇ ਕੋਈ ਨਹੀਂ ਸਨ।
ਵਾਹ ਜੀ। ਹੂੰ।
ਉਸ ਦੌਰਾਨ ਫਿਰ ਜਦੋਂ ਮਾਤਾ ਜੀ ਜਾਂਦੇ ਸੀ, ਫਾਦਰ ਦੱਸਦੇ ਹੁੰਦੇ ਸੀਗੇ ਵੀ ਛੋਟੇ ਖੰਨੇ ਤੋਂ ਇੱਕ ਸੰਤ ਸੀ ਬਾਬਾ ਨਿਰਗੁਣ ਦਾਸ ਜੀ, ਉਹ ਵੀ ਕੇਰਾਂ ਲੈਣ ਗਏ ਸੀਗੇ।
ਹੂੰ ਹੂੰ।
ਉਹਨਾਂ ਦਿਨਾਂ ਵਿੱਚ ਵੀ ਇੱਕ ਸਾਡੇ ਘਰ ਬਾਪੂ ਜੀ ਦੇ ਘਰਾਂ 'ਚੋਂ ਮਾਮਾ ਜੀ ਲੱਗਦੇ ਸੀ, ਉਹਨਾਂ ਨੇ ਦੇਖਿਆ ਕਿਤੇ ਇੱਕ ਸੰਤ ਹੈ ਜਿਹੜਾ ਸਾਧ ਲਈ ਜਾਂਦਾ ਹੈ।
ਹੂੰ
ਉਹਨਾਂ ਨੇ ਘੇਰ ਕੇ ਉਹਨਾਂ ਰੋਕ ਲਿਆ, ਗਾਹਾਂ ਸਾਡੇ ਬਾਪਾ ਜੀ ਦੇ ਨਾਨੀ ਜੀ ਕੋਲ ਚਲੇ ਗਏ।
ਹੂੰ ਹੂੰ
ਉਹ ਕਹਿੰਦੇ ਵੀ ਇਹ ਤਾਂ ਆਪਣੇ ਦੋ ਤਿੰਨ ਲੈ ਕੇ ਚੱਲਿਆ ਸੀਗਾ।
ਹੂੰ ਹੂੰ
ਤਾਂ ਫਿਰ ਮੇਰੇ ਦਾਦੇ ਜੀ ਨੇ ਦੱਸਿਆ, ਨਹੀਂ, ਇਹ ਤਾਂ ਆਪਣੇ ਸੰਤ ਨੇ ਬਾਬਾ ਨਿਰਗੁਣ ਦਾਸ ਜੀ, ਆਪਣੇ ਨਾਲ ਬਹੁਤ ਜ਼ਿਆਦਾ ਪਿਆਰ ਹੈ ਇਹਨਾਂ ਦਾ, ਇਹ ਤਾਂ ਇਹਨੂੰ ਲੈਣ ਆਏ ਸੀਗੇ।
ਹੂੰ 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 ਹੂੰ।
ਬਸ ਫਿਰ ਉਹ ਤੋਂ ਬਾਅਦ ਫਿਰ ਉਹ ਕਹਿੰਦੇ ਮੈਂ ਲੈ ਕੇ ਜਾਣਾ ਜੇ, ਕਹਿੰਦੇ ਨਹੀਂ ਹੁਣ ਨਹੀਂ ਲੈ ਕੇ ਜਾਣਾ, ਫਿਰ ਮੁੜ ਕੇ ਨਾਲ ਨਹੀਂ ਸੀ ਕਦੇ ਗਏ।
ਅੱਛਾ, ਸਾਨੂੰ ਅ, ਪਤਾ ਲੱਗਿਆ ਹੈ, ਅਸੀਂ- ਮੈਂ ਉਹਨਾਂ ਨੂੰ ਮਿਲਿਆ ਵੀ ਹਾਂ, ਮੈਂ ਉਹਨਾਂ ਦੀ ਇੰਟਰਵਿਊ ਵੀ ਕੀਤੀ ਹੈ, ਅ, ਤੁਹਾਡੇ ਪਿਤਾ ਜੀ ਸਰਦਾਰ ਗੁਰਚਰਨ ਸਿੰਘ ਜੀ ਤੇ ਉਹ ਉਹ ਟੌਹੜਾ ਸਾਹਿਬ ਦੇ ਬੜੇ ਨਜ਼ਦੀਕੀ ਸੀਗੇ।
ਹਾਂਜੀ।
ਇਹ ਕਹਾਣੀ ਦੱਸੋ ਤੁਸੀਂ।
ਕਹਾਣੀ ਇਹ ਵੀ ਸਾਡੀ ਚਾਚੀ ਜੀ ਦਾ ਰਿਸ਼ਤਾ ਵੀ ਟੌਹੜਾ ਸਾਹਿਬ ਦੀ ਭਤੀਜੀ ਦਾ ਮੇਰੇ ਚਾਚਾ ਜੀ ਨੂੰ ਹੋਇਆ ਸੀ।
ਹੂੰ ਹੂੰ ਹੂੰ
ਉਹ ਜਿਹੜਾ ਅੱਜ ਪਰਿਵਾਰ ਪਹਿਲਾਂ ਨੌਰਦਨ ਕਰਕੇ ਮਸ਼ਹੂਰ ਹੋਇਆ, ਉਹ ਤੋਂ ਬਾਅਦ 'ਚ ਜਦੋਂ ਫਿਰ ਸਾਡੀ ਜਦੋਂ ਭਰਾਵਾਂ ਦੇ ਵੰਡ ਵੰਡ ਹੁੰਦੇ ਰਹੇ ਤਾਂ ਫਿਰ ਅੱਜ ਕੱਲ੍ਹ ਡੀ ਆਰ ਟਰਾਂਸਪੋਰਟ ਵੀ ਹੈ।
ਹੂੰ ਹੂੰ
ਸਾਹਿਬ ਦਵਿੰਦਰ ਸਿੰਘ ਜੋ S G P C member, ਉਹ ਤੋਂ ਪਹਿਲਾਂ ਮੇਰੀ ਭਰਜਾਈ ਵੀ ਵੱਡੀ ਸੀ ਰਣਵੀਰ ਸਿੰਘ ਦੇ ਘਰ ਤੋਂ, ਉਹ ਵੀ ਸ਼੍ਰੋਮਣੀ ਕਮੇਟੀ ਮੈਂਬਰ ਸੀ।
ਹੂੰ ਹੂੰ। ਹੂੰ
ਸੰਨ ਉੱਨੀ ਸੌ ਪਚਾਨਵੇਂ ਤੋਂ ਸ਼੍ਰੋਮਣੀ ਕਮੇਟੀ ਮੈਂਬਰੀ ਇਹ ਸਾਡਾ ਟੌਹੜਾ ਸਾਹਿਬ ਦੀ ਬਦੌਲਤ ਹੀ ਮਿਲਦੀ ਰਹੀ, ਕਿਉਂਕਿ ਇੱਕ ਤਾਂ ਚਾਚੀ ਜੀ ਉਹਨਾਂ ਦੇ ਭਤੀਜੀ ਸੀਗੇ, ਉਹਨਾਂ ਨਾਲ ਸਾਡਾ ਰਿਸ਼ਤਾ ਜੁੜ ਚੁੱਕਿਆ ਸੀ।
ਹੂੰ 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 ਹੂੰ
ਦੂਜਾ ਫਿਰ ਜਦੋਂ ਫਾਦਰ ਫੌਜ ਦੇ ਵਿੱਚੋਂ ਆ ਗਏ ਤਾਂ ਪਹਿਲੀ ਵਾਰ ਜਦੋਂ ਪ੍ਰਧਾਨ ਸਾਹਿਬ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਬਣੇ ਤਾਂ ਪੰਜ ਸਾਲ ਸਾਹਿਬ ਗੁਰਚਰਨ ਸਿੰਘ ਮੇਰੇ ਪਿਤਾ ਜੀ ਉਹਨਾਂ ਦੇ ਨਾਲ ਵੀ ਰਹੇ।
ਹੂੰ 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 ਹੂੰ
ਉਹਨਾਂ ਨੇ ਵੀ ਬਹੁਤ ਇਸ ਚੀਜ਼ਾਂ ਨੂੰ ਦੇਖਿਆ, ਸ਼੍ਰੋਮਣੀ ਕਮੇਟੀ ਦੇ ਅੰਦਰ ਵੀ ਦੇਖਿਆ।
ਹੂੰ
ਉਹ ਇਹਨਾਂ ਨੂੰ ਇੱਕ ਆਪਣਾ ਐਜ਼ ਏ ਪੁੱਤ ਦੇ ਤੌਰ 'ਤੇ ਇਹਨਾਂ ਨੂੰ ਲੈ ਕੇ ਜਾਂਦੇ ਸੀਗੇ।
ਹੂੰ
ਫਿਰ ਪੰਜ ਸਾਲ ਤੋਂ ਬਾਅਦ ਫਿਰ ਫਿਰ ਸਾਡਾ ਰਣਵੀਰ ਸਿੰਘ ਮੇਰੇ ਚਾਚਾ ਜੀ ਦਾ ਬੇਟਾ, ਉਹ ਵੀ ਟੌਹੜਾ ਸਾਹਿਬ ਨਾਲ ਬਹੁਤ ਦਿਲ ਰਿਹਾ।
ਅੱਛਾ, ਟੌਹੜਾ ਸਾਹਿਬ ਆਉਂਦੇ ਜਾਂਦੇ ਤੁਹਾਡੇ ਦਫ਼ਤਰ ਰੁਕਦੇ ਹੁੰਦੇ ਸੀਗੇ ਤੇ ਆਮ ਹੀ, ਤੇ ਉਹ ਤੁਸੀਂ ਉਦੋਂ ਮਿਲਦੇ ਹੁੰਦੇ ਸੀਗੇ ਉਹਨਾਂ ਨੂੰ?
ਮੈਂ ਛੋਟਾ ਸੀ, ਮੇਰਾ ਜਨਮ ਅਠਾਈ ਛੇ ਉੱਨੀ ਸੌ ਅਠਵੰਜਾ ਦਾ ਹੈ।
ਹੂੰ ਹੂੰ
ਤੇ ਜੇ ਮਿਲਦੇ ਸੀ ਪਿਤਾ ਜੀ ਕਰਕੇ ਹੀ ਮਿਲਦੇ ਸੀ।
ਹੂੰ। ਹੂੰ
ਹਾਂ, ਇੱਕ ਦਿਨ ਜ਼ਰੂਰ ਮੈਂ ਆਪਣੀ ਘਟਨਾ ਦੱਸ ਰਿਹਾ।
ਹੂੰ
ਮੇਰੇ ਪਿਤਾ ਜੀ ਨੂੰ ਘਰੇ ਕੰਮ ਸੀ, ਉਹ ਮੈਨੂੰ ਕਹਿੰਦੇ ਵੀ ਹਾਂ ਵੀ ਟੌਹੜਾ ਸਾਹਿਬ, ਕਹਿੰਦੇ ਫਿਰ ਕਿਹਨੂੰ ਲੈ ਕੇ ਜਾਵਾਂ?
ਹੂੰ
ਮੈਂ ਜੇ ਹੱਸਦਾ ਹੁੰਦਾ ਵੀ ਇੱਕ ਦਿਨ ਦਾ ਮੈਂ ਗਨਮੈਨ ਟੌਹੜਾ ਸਾਹਿਬ ਨਾਲ ਵੀ ਰਿਹਾ ਸੀ।
ਅੱਛਾ ਅੱਛਾ।
ਫਿਰ ਜਦੋਂ ਵਾਪਸ ਆਏ ਤਾਂ ਫਿਰ ਅਸੀਂ ਵਡਾਲਾ ਸਾਹਿਬ ਦੇ ਰਾਤ ਰੁਕੇ, ਫਿਰ ਦੂਜੇ ਦਿਨ ਪਿਤਾ ਜੀ ਨਾਲ ਹੀ ਜਾਣਾ ਸੀਗਾ, ਫਿਰ ਮੈਂ ਘਰ ਚਲਿਆ ਗਿਆ ਸੀ।
ਹਾਂ। ਹਾਂ।
ਫਿਰ ਉਸ ਦਿਨ ਉਹ ਤੋਂ ਬਾਅਦ ਫਿਰ ਮੈਂ ਕਦੇ ਨਾਲ।
ਅੱਛਾ, ਟੌਹੜਾ ਸਾਹਿਬ ਦੀਆਂ ਯਾਦਾਂ ਤੁਹਾਨੂੰ ਕਿਸ ਤਰ੍ਹਾਂ ਦੀ ਲੱਗਦੀਆਂ?
ਬਹੁਤ ਜ਼ਿਆਦਾ ਤਾਂ ਇਸ ਗੱਲ ਦੀਆਂ ਯਾਦਾਂ ਨੇ ਵੀ ਜਿਹੜੇ ਸਾਡੇ ਪਰਿਵਾਰ ਨੂੰ ਅੱਜ ਜਿਹੜੀ ਪਛਾਣ ਹੈਗੀ ਹੈ
ਹਾਂ ਹਾਂ
ਉਹ ਟੌਹੜਾ ਸਾਹਿਬ ਦੀ ਬਦੌਲਤ ਹੈ।
ਹੂੰ ਹੂੰ
ਅਸੀਂ ਟੌਹੜਾ ਸਾਹਿਬ ਦੇ ਵੀ ਇੱਕ ਚਾਚੀ ਜੀ ਸਾਡੇ ਹੋਣ ਕਰਕੇ, ਦੂਜੀ ਗੱਲ ਹੈ ਵੀ ਸਾਡੇ ਪਰਿਵਾਰ ਨੇ ਨਿਸ਼ਕਾਮ ਸੇਵਾ ਹੀ ਕੀਤੀ ਹੈ ਪੰਥ ਦੀ।
ਹਾਂ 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 ਪੂਰੇ ਖਟੜਾ ਪਰਿਵਾਰ ਨੇ।
ਪੂਰੇ ਖਟੜਾ ਪਰਿਵਾਰ ਨੇ ਪੰਥ ਦੀ ਨਿਸ਼ਕਾਮ ਸੇਵਾ ਕੀਤੀ।
ਹੂੰ ਹੂੰ
ਪਲੱਸ ਇਹ ਵੀ ਟੌਹੜਾ ਸਾਹਿਬ ਨਾਲ ਵੀ ਹੁੰਦਾ ਸੀ, ਜਦੋਂ ਕਿਤੇ ਜਦੋਂ ਕਿਤੇ ਜਾਣਾ ਸੀ ਜਾਂ ਆਉਣਾ ਹੁੰਦਾ ਸੀ ਤਾਂ ਸਾਰੇ ਪਰਿਵਾਰ ਨੂੰ ਜਿਹਦੀ ਡਿਊਟੀ ਲੱਗ ਜਾਂਦੀ ਸੀ ਉਹ ਚਲਿਆ ਜਾਂਦਾ ਸੀ।
ਹੂੰ ਹੂੰ ਹਾਂਜੀ।
ਅੱਜ ਸਭ ਤੋਂ ਵੱਡੀ ਗੱਲ ਇਹ ਹੈ ਵੀ ਜਦੋਂ ਸਿਆਸਤ ਦੇ ਨਿਘਾਰ ਵੱਲ ਤੁਰਿਆ, ਅੱਜ ਤੱਕ ਵੀ ਅਸੀਂ ਉਹਨਾਂ ਦਾ ਖਹਿੜਾ ਨਹੀਂ ਛੱਡਿਆ।
ਹੂੰ
ਲੋਕ ਤਾਂ ਭੱਜਦੇ ਸੀਗੇ, ਲੋਕਾਂ ਨੇ ਵਜ਼ੀਰੀਆਂ ਵੀ ਲੱਤੀਆਂ, ਚੇਅਰਮੈਨੀਆਂ ਵੀ ਲੱਤੀਆਂ, ਉਹ ਲੋਕ ਪਾਸਾ ਪਲਟਦੇ ਰਹੇ।
ਹੂੰ ਹੂੰ ਹੂੰ
ਪਰ ਅੱਜ ਵੀ ਜੇ ਅਸੀਂ ਸਾਡੀ ਕੋਈ ਗੱਲਬਾਤ ਹੈਗੀ ਹੈ, ਜੇ ਪੰਜਾਬ ਦੇ ਵਿੱਚ ਵੀ ਜੇ ਕੋਈ ਬਾਹਰ ਵੀ ਕੋਈ ਮਿਲਦਾ ਵੀ ਹਾਂ ਨਾਰਦਰਨ ਟਰਾਂਸਪੋਰਟ ਸੀ ਜਾਂ ਡੀ ਆਰ ਹੈ, ਜਾਂ ਖਟੜਾ TRANSPORT ਹੈਗੀ ਹੈ, ਇਹ ਸਭ ਟੌਹੜਾ ਸਾਹਿਬ ਦੀ ਹੀ ਦੇਣ ਹੈ, ਜਿਨ੍ਹਾਂ ਕਰਕੇ ਉਹਨਾਂ ਨੂੰ ਕਿਤੇ ਕਿਸੇ ਨੇ ਦਾਗ ਨਹੀਂ ਲੱਗਣ ਦਿੱਤਾ ਉਹਨਾਂ ਦੀ ਪੱਗ ਨੂੰ।
ਹੂੰ।
ਜੇ ਬਾਕੀ ਊਣਤਾਈਆਂ ਤਾਂ ਸਾਰੇ ਲੋਕਾਂ ਵਿੱਚ ਹੁੰਦੀਆਂ ਨੇ, ਕਿਤੇ ਕਿਸੇ ਨੂੰ ਚੰਗਾ ਲੱਗਦਾ, ਕਿਤੇ ਨਹੀਂ ਲੱਗਦਾ ਚੰਗਾ, ਪਰ ਜਿੰਨੇ ਵੱਲੋਂ ਆ ਸਾਡੇ ਪਰਿਵਾਰ ਵੱਲੋਂ ਹੁੰਦਾ ਰਿਹਾ, ਬਿਲਕੁਲ ਅਸੀਂ ਉਹ ਆਪਣੇ ਰਿਸ਼ਤੇਦਾਰ ਦੇ ਤੌਰ ਤੇ ਵਰਤਦੇ ਸੀਗੇ, ਨਾ ਕਿ ਸਿਆਸਤ ਦੇ ਤੌਰ ਤੇ ਵਰਤਦੇ।
ਆ ਮੈਨੂੰ ਯਾਦ ਹੈ ਬਚਪਨ 'ਚ ਨਾਰਦਰਨ TRANSPORT ਬੜੀ ਮਸ਼ਹੂਰ ਹੁੰਦੀ ਸੀਗੀ, ਇਹਦੇ ਕਾਰਨ ਕੀ ਸੀਗੇ?
ਸਭ ਤੋਂ ਪਹਿਲਾਂ ਤਾਇਆ ਜੀ ਦੀ ਇੱਕ ਦੋਸਤੀ ਸੀ, ਜਿਨ੍ਹਾਂ ਦਾ ਬੇਟਾ ਬਾਅਦ 'ਚ ਐਸ ਐਸ ਪੀ ਰਿਟਾਇਰ ਹੋਇਆ, ਏ ਆਈ ਜੀ ਰਿਟਾਇਰ ਹੋਇਆ।
ਹਾਂ ਹੂੰ
ਉਹਨਾਂ ਦੀ ਦੋਸਤੀ ਦਿਲਬਾਗ ਸਿੰਘ ਨਾਲ ਸੀ।
ਹੂੰ
ਉਹਨਾਂ ਕੋਲ ਨਾਰਦਰਨ ਦੀ ਏਜੰਸੀਆਂ ਸੀ।
ਹੂੰ
ਜਦੋਂ ਚਾਚਾ ਜੀ ਨੇ ਸਾਡੇ ਨੇ ਬੀ ਏ ਕੀਤੀ, ਮਾਨ ਸਿੰਘ ਨੇ, ਜਿਹੜੇ ਬਾਅਦ ਚ ਟਰਸਟ ਦੇ ਖੰਨਾ ਦੇ ਚੇਅਰਮੈਨ ਵੀ ਰਹੇ, ਇਹ ਵਿਹਲੇ ਸੀ, ਤਾਂ ਉਹਨਾਂ ਨੇ ਪੁੱਛਿਆ ਵੀ ਕੀ ਕਰ ਰਿਹਾ ਸਾਹਿਬ ਮਾਨ ਸਿੰਘ।
ਹੂੰ ਹੂੰ
ਸਭ ਤੋਂ ਪਹਿਲਾਂ ਫਿਰ ਉਹਨਾਂ ਨੂੰ ਅੰਬਾਲੇ ਦਾ ਮੈਨੇਜਰ ਲਾਇਆ ਸੀਗਾ।
ਹੂੰ
ਇਹ ਨਾਰਦਰਨ ਦੀ ਜਿਹੜੀ ਇੱਥੇ ਏਜੰਸੀ ਸੀ ਕਿਸੇ ਹੋਰ ਕੋਲ ਸੀ।
ਹੂੰ
ਉਹਨਾਂ ਦਿਨਾਂ ਵਿੱਚ ਮੇਰੇ ਪਿਤਾ ਜੀ ਦੇ ਦੱਸਣ ਮੁਤਾਬਕ ਉਹਨਾਂ ਦਿਨਾਂ ਦੇ ਵਿੱਚ ਵੀ ਇੱਕ ਲੱਖ ਸੱਠ ਹਜ਼ਾਰ ਦਾ ਗਬਨ ਕਰ ਚੁੱਕੇ ਸੀ ਪਹਿਲਾਂ ਉਹ, ਕਿਉਂ ਬੁਕਿੰਗ ਏਜੰਸੀਆਂ ਹੀ ਹੁੰਦੀਆਂ ਸੀ ਇਹ।
ਹੂੰ ਹੂੰ ਅੱਛਾ।
ਫਿਰ ਉਹਦੇ ਮੇਰੇ ਪਿਤਾ ਜੀ ਦੱਸਣ ਮੁਤਾਬਕ ਅਸੀਂ ਬਿਲਟੀ ਦੇ ਪੰਜ ਰੁਪਈਏ ਦਿੰਦੇ ਸੀ ਉਹਨਾਂ ਨੂੰ।
ਹੂੰ ਹੂੰ
ਫਿਰ ਇੱਕ ਦਿਨ ਪਿਤਾ ਜੀ ਕਹਿੰਦੇ ਵੀ ਆਪਾਂ ਆਪਣਾ ਨਾਂ ਨਹੀਂ ਰੱਖ ਸਕਦੇ ਹੈਗੇ।
ਹੂੰ ਹੂੰ
ਫਿਰ ਉਸ ਦਿਨ ਤੋਂ ਬਾਅਦ ਫਿਰ ਇਹ ਨਾਰਦਰਨ ਦਾ ਛੱਡ ਕੇ ਫਿਰ ਗੁਰੂ ਨਾਨਕ ਗੁੜਦ TRANSPORT ਫਿਰ ਅਸੀਂ ਬਣਾ ਲਈ ਸੀ, ਫਿਰ ਉਹਦੀ ਬਿਲਟੀ ਚੱਲਦੀ ਸੀ।
ਹੂੰ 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 Very good.
ਇਸ ਕਰਕੇ ਨਾਰਦਰਨ TRANSPORT ਪਹਿਲਾਂ ਸਰਦਾਰ ਦਿਲਬਾਗ ਸਿੰਘ ਦੀ ਸੀਗੀ, ਜਿਹਦੀ ਏਜੰਸੀ ਦੇ ਬਦੌਲਤ ਚਾਚਾ ਜੀ ਦੋ ਵਾਰ ਉਹਨਾਂ ਦੇ ਮੈਨੇਜਰ ਰਹੇ ਰਹੇ ਉਹ ਤੋਂ ਅਖੀਰ ਫਿਰ ਅਸੀਂ TRANSPORT Guru Nanak ਗੁਰਦ TRANSPORT ਦੇ ਨਾਂ ਤੇ ਚੱਲਦੀ ਰਹੀ। ਪਰ ਮਸ਼ਹੂਰ ਇਸ ਗੱਲੋਂ ਹੋਈ ਕਿ ਜਦੋਂ ਪੰਜਾਬ ਦੇ ਵਿੱਚ ਇੱਕ ਲਿਬੜਾ TRANSPORT ਸੀ, ਇੱਥੇ ਖੰਨਾ ਵਿੱਚ ਯੂਨੀਅਨ ਸੀ, ਤੇ ਛੋਟੀਆਂ ਛੋਟੀਆਂ ਗੱਲਾਂ ਤੋਂ ਜਦੋਂ ਉਹ ਆਪਣਾ ਚੱਲ ਰਿਹਾ ਸੀ, ਉਹਨਾਂ ਦਾ ਵਪਾਰ ਚੱਲ ਰਿਹਾ ਸੀਗਾ, ਤੇ ਸਾਡੇ ਕੋਲ ਵੀ ਇੱਕ ਸਾਨੂੰ ਪਿਤਾ ਜੀ ਦਾ ਦੱਸਣ ਮੁਤਾਬਕ ਵੀ ਹਾਂ ਇੱਕ ਸਾਡੇ ਕੋਲ ਸਾਨੂੰ ਵੀ ਇੱਕ ਟਰੱਕ ਮਿਲਿਆ ਸੀ।
ਹੂੰ ਹੂੰ ਹੂੰ
ਉਹ ਟਰੱਕ ਜਿਹੜਾ ਲੱਤਾ ਸੀ ਉਹ ਫਿਰ ਅਸੀਂ ਯੂਨੀਅਨ 'ਚ ਪਾ ਲਿਆ, ਉਹ ਲੰਬਾ ਵਿਸ਼ਾ, ਪਰ ਉਹ ਨਾਰਦਰਨ ਦੀ ਇਹੀ ਸਾਡੀ ਸੀ ਇਹ।
ਠੀਕ ਠੀਕ। ਅੱਛਾ, ਮੈਂ ਸੁਣਿਆ ਵੀ ਤੁਹਾਡਾ ਖੰਨੇ ਦੇ ਵਿੱਚ ਤੇ ਇਲਾਕੇ 'ਚ ਇਹਨਾਂ ਦੀ ਵਿਕਾਸ ਤੇ ਯੋਗਦਾਨ 'ਚ ਕਾਫੀ ਹੈ ਯੋਗਦਾਨ ਖਟੜਾ ਪਰਿਵਾਰ ਦਾ।
ਸਾਡੇ ਪਰਿਵਾਰ ਨੇ ਅੱਜ ਤੱਕ ਨਿਸ਼ਕਾਮ ਹੀ ਸੇਵਾ ਕੀਤੀ ਹੈ।
ਹੂੰ ਹੂੰ
ਗੁਰਬਾਣੀ ਵੀ ਇਹ ਕਹਿੰਦੀ ਹੈ, ਸੇਵਾ ਕਰਤ ਹੋਏ ਨਿਹਕਾਮੀ ਤਿਸ ਕੋ ਹੋਤ ਪ੍ਰਾਪਤ ਸੁਆਮੀ।
ਹੂੰ ਹੂੰ
ਜਦੋਂ ਤੁਸੀਂ ਪ੍ਰੋਫੈਸ਼ਨਲ ਬਣ ਜਾਓ ਤਾਂ ਲੋਕ ਤੁਹਾਨੂੰ ਬਦਨਾਮ ਕਰ ਦਿੰਦੇ ਨੇ।
ਹੂੰ ਹੂੰ ਹੂੰ
ਕੁਦਰਤ ਦਾ ਵੀ ਸੁਭਾਅ ਹੈ, ਜੇ ਤੁਸੀਂ ਪਰਮਾਤਮਾ ਨੂੰ ਮਿਲਣਾ ਚਾਹੁੰਦੇ ਹੋ ਤਾਂ ਤੁਹਾਨੂੰ ਨਿਸ਼ਕਾਮ ਹੀ ਸੇਵਾ ਕਰਨੀ ਪਊਗੀ, ਨਿਸ਼ਕਾਮ ਹੀ ਸਿਮਰਨ ਕਰਨਾ ਪਊ।
ਹੂੰ ਹੂੰ
ਜੇ ਤੁਸੀਂ ਨਿਸ਼ਕਾਮ ਨਹੀਂ ਕਰਦੇ ਤਾਂ ਤੁਹਾਨੂੰ ਪਰਮਾਤਮਾ ਨਹੀਂ ਮਿਲਦਾ।
ਹੂੰ
ਇਸੇ ਤਰ੍ਹਾਂ ਜੇ ਲੋਕਾਂ ਨਾਲ ਜੇ ਤੁਸੀਂ ਵਿਚਰਨਾ ਹੈ ਤਾਂ ਤੁਹਾਨੂੰ ਆਪਣਾ ਮਤਲਬ ਛੱਡ ਕੇ ਹੀ ਲੋਕਾਂ ਨਾਲ ਵਿਚਰਨਾ ਪਊ।
ਹੂੰ ਹੂੰ
ਜੇ ਤੁਸੀਂ ਆਪਣਾ ਮਤਲਬ ਰੱਖ ਕੇ ਕਰਨਗੇ ਉਹ ਟੈਂਪਰੇਰੀ ਹੁੰਦਾ, ਉਹ ਸਦਾ ਲਈ ਨਹੀਂ ਰਹਿੰਦਾ।
ਹੂੰ
ਜੇ ਅੱਜ ਵੀ ਸਾਡੇ ਨਾਂ ਦੇ ਜਿੰਨੇ ਪੁਰਾਣੇ ਬਜ਼ੁਰਗ ਜਾਣਦੇ ਨੇ, ਜਿਸ ਤਰ੍ਹਾਂ ਤੁਸੀਂ ਵੀ ਜਾਣਦੇ ਹੋ ਮੇਰੇ ਨਾਨਕਿਆਂ, ਬਾਪੂ ਜੀ ਦੇ ਨਾਨਕਿਆਂ ਤੋਂ, ਤਾਂ ਨੌਰ ਜੇ ਅੱਜ ਪਹਿਲੇ ਪੁਰਾਣੇ ਬਜ਼ੁਰਗ ਪੁੱਛਦੇ ਨੇ, ਜੇ ਉਹ ਅੱਜ ਡੀ ਆਰ ਦਾ ਨਾਮ ਵੀ ਲੈਣ ਤਾਂ ਪਹਿਲਾਂ ਪੁੱਛੋ ਨਾਰਦਰਨ ਟਰਾਂਸਪੋਰਟ ਕਿੱਥੇ ਵਾਲੇ, ਉਹ ਉਹ ਹੈਗਾ ਉਹਨਾਂ ਦੇ ਵਿੱਚੋਂ ਕੋਈ?
ਹੂੰ। ਹੂੰ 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 ਹੂੰ
ਅੱਜ ਹਾਂ, ਅੱਜ ਹੈਗਾ।
ਹੂੰ
ਅੱਜ ਮੇਰੇ ਸਭ ਤੋਂ ਛੋਟੇ ਚਾਚੇ ਸਾਹਿਬ ਸਵਰਨ ਸਿੰਘ ਨੇ, ਉਹ ਰਹਿੰਦੇ ਮੋਹਾਲੀ ਦੇ ਵਿੱਚ ਨੇ, ਪਰ ਅਸੀਂ ਮੇਰੇ ਫਾਦਰ ਨੇ ਜਿਹੜੇ ਸੱਤ ਭਰਾ ਸੀ ਉਹਨਾਂ ਚੋਂ ਇੱਕ ਇੱਕ ਹੀ ਭਰਾ ਬਚੇ ਨੇ, ਬਾਕੀ ਛੇ ਸਾਰੇ ਇਸ ਸੰਸਾਰ ਤੋਂ ਅਲਵਿਦਾ ਹੋ ਚੁੱਕੇ ਨੇ।
ਹੂੰ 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 ਹੂੰ
ਅਰੇ ਵੀ ਹਾਂ, ਜਿਹੜਾ ਇਹ ਦੇਣ ਵੀ ਆ ਇਲਾਕੇ ਨਹੀਂ, ਇਕੱਲਾ ਪੰਜਾਬ ਦੇ ਵਿੱਚ ਵੀ ਨਾਰਦਰਨ ਨਾਮ ਦਾ ਟਰਾਂਸਪੋਰਟ ਦਾ ਨਾਂ ਚੱਲਦਾ ਸੀ, ਜਿੱਥੇ ਕਿ ਸਰ ਗੁਰਨਾਮ ਸਿੰਘ ਚੀਫ ਮਿਨਿਸਟਰ ਵਰਗੇ ਵੀ ਆਉਂਦੇ ਸੀ, ਜਦੋਂ ਕਿ ਉਹਨਾਂ ਦੇ ਨਿਰਲੇਪ ਕੌਰ ਨਾਲ ਜਦੋਂ ਸੰਬੰਧ ਚੰਗੇ ਨਹੀਂ ਸੀ, ਉਸ ਦੌਰਾਨ ਵੀ ਸਾਡੇ ਪਰਿਵਾਰ ਦੇ ਕੋਲ ਹੀ ਆਉਂਦੇ ਸੀ।
ਦੇਸ਼ਾਂ 'ਚ ਰਹਿੰਦੇ ਨੇ ਖਟੜਾ ਪਰਿਵਾਰ ਦੇ ਕਾਫੀ, ਪਰ ਤੁਸੀਂ ਇੱਥੇ ਸਮਾਜਿਕ ਤੇ ਸਿਆਸੀ ਕੰਮ ਕਰ ਰਹੇ ਹੋ, ਸੇਵਾ ਕਰ ਰਹੇ ਹੋ, ਔਰ ਕੀ ਕੀ ਕਰ ਰਹੇ ਹੋ ਤੇ ਕੀ ਕਾਰਨ?
ਕਈ ਚੀਜ਼ਾਂ ਵਿਰਾਸਤ 'ਚ ਮਿਲੀਆਂ ਹੁੰਦੀਆਂ ਨੇ, ਜਿਹੜੀ ਸਾਨੂੰ ਵੀ ਵਿਰਾਸਤ ਦੇ ਵਿੱਚ ਹੀ ਮਿਲੀ।
ਹੂੰ ਹੂੰ।
ਸਾਡੇ ਦਾਦਾ ਜੀ ਵੀ ਬਹੁਤ ਜ਼ਿਆਦਾ ਪਾਠ ਕਰਦੇ ਸੀ।
ਹੂੰ
ਜਦੋਂ ਅਸੀਂ ਵੀ ਹੋਏ ਤਾਂ ਸਾਡੀ ਦਾਦੀ ਜੀ ਸ਼ਾਮ ਨੂੰ ਰਹਿਰਾਸ ਤੋਂ ਪਹਿਲਾਂ ਸਾਡੇ ਸਾਰਿਆਂ ਨੂੰ ਬਾਣੀ ਸਿਖਾਈ ਜਾਂਦੀ ਸੀ, ਉਹ ਤੋਂ ਬਾਅਦ ਵਿੱਚ ਹੀ ਸਾਨੂੰ ਪ੍ਰਸ਼ਾਦਾ ਮਿਲਦਾ ਸੀ।
ਹੂੰ ਹੂੰ ਵਾਹ ਜੀ ਵਾਹ।
ਇਹ ਸਾਡੇ ਵਿਰਾਸਤ ਦੇ ਵਿੱਚ ਮਿਲੀ ਹੋਈ ਹੈ।
ਹੂੰ
ਅੱਜ ਸਾਡੇ ਸਾਰੇ ਬੱਚੇ, ਮੇਰੇ ਭਰਾਵਾਂ ਦੇ ਇੱਕ ਦੋ ਨੂੰ ਛੱਡ ਕੇ ਸਾਰੇ ਬੱਚੇ ਦਾੜੀ ਕੇਸਾਂ ਵਾਲੇ ਹਨ ਤੇ ਕੁਛ ਅੰਮ੍ਰਿਤਧਾਰੀ ਨੇ, ਕੁਛ ਨਹੀਂ ਹਾਲੇ।
ਹੂੰ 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 ਹੂੰ
ਜਿਹੜੇ ਰਹਿ ਰਹੇ ਨੇ ਉਹਨਾਂ ਨੂੰ ਵੀ ਮੈਂ ਤਾਂ ਪ੍ਰੇਰਦਾ ਹੁੰਦਾ ਵੀ ਇਹ ਸਰੂਪ ਪਰਮਾਤਮਾ ਨੇ ਦਿੱਤਾ ਹੋਇਆ, ਜੇ ਅਸੀਂ ਇਸ ਪਾਸੇ ਤੁਰੀਏ ਤਾਂ ਸ਼ਾਇਦ ਕਾਫੀ ਲੋਕਾਂ ਨੂੰ ਫਿਰ ਤਕਲੀਫ ਹੁੰਦੀ ਹੈ।
ਹੂੰ ਹੂੰ ਹੂੰ
ਸੱਚ ਕਿਹਾ ਜਾਂਦਾ ਹੈ, ਸਾਬਤ ਸੂਰਤ ਰੱਬ ਦੀ ਭੰਨੇ ਬੇਈਮਾਨ।
ਹੂੰ ਹੂੰ
ਇਹ ਕੁਦਰਤ ਨੇ ਸਾਨੂੰ ਸਰੂਪ ਆਪਣਾ ਆਪ ਦਿੱਤਾ ਹੋਇਆ।
ਹੂੰ
ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰੋ ਨਿਵਾਸ।
ਹੂੰ
ਇਸ ਕਰਕੇ ਅਸੀਂ ਸਾਨੂੰ ਸਰੂਪ ਦੇ ਵਿੱਚ ਰਹਿਣ ਵਾਸਤੇ ਤਾਕੀਦ ਕੀਤੀ ਹੋਈ ਹੈ।
ਹੂੰ
ਦੂਜੀ ਗੱਲ ਹੈ ਸੇਵਾ, ਉਹਦੀ ਮਰਜ਼ੀ ਤੋਂ ਬਿਨਾਂ ਸੇਵਾ ਨਹੀਂ ਮਿਲਦੀ।
ਹੂੰ ਹੂੰ
ਇਹ ਪਰਮਾਤਮਾ ਆਪ ਚਾਹੇ, ਜਿਹਨੂੰ ਜਿਹਤੇ ਸਾਹਿਬ ਹੱਥ ਵਡਿਆਈਆਂ, ਜਿਸ ਭਾਵੈ ਤਿਸ ਦੇ।
ਹੂੰ ਹੂੰ ਵਾਹ ਜੀ।
ਨਹੀਂ, ਬੜੀ ਦੁਨੀਆ ਚਾਹੁੰਦੇ ਮੈਂ ਵੀ ਸੇਵਾ ਕਰਾਂ।
ਹੂੰ
ਅੱਜ ਵੀ ਇਹ ਇਲਾਕੇ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਮੈਂਬਰ ਦੇ ਹੋਣ ਦੇ ਤੌਰ ਤੇ ਮੇਰਾ ਭਰਾ ਸਾਹਿਬ ਦਵਿੰਦਰ ਸਿੰਘ ਖਟੜਾ, ਉਹ ਜੇ ਉਹਦੀ ਸਿਹਤ ਠੀਕ ਨਹੀਂ ਤਾਂ ਉਹਨਾਂ ਦਾ ਬੇਟਾ ਨਵਤੇਜ ਸਿੰਘ ਖਟੜਾ, ਉਹ ਵੀ ਇਸੇ ਪਰਉਪਕਾਰ ਤੇ ਲੱਗਿਆ ਹੋਇਆ।
ਹੂੰ ਹੂੰ ਹੂੰ
ਅੱਜ ਸਾਡੇ ਇਸ ਏਰੀਏ ਦੇ ਵਿੱਚ ਜਿੰਨਾ ਚੱਲ ਰਿਹਾ ਹੈ, ਸ਼੍ਰੋਮਣੀ ਕਮੇਟੀ ਦੇ ਜਿੰਨੇ ਉਪਰਾਲੇ ਨੇ, ਉਹ ਉਹਦੀ ਬਦੌਲਤ ਇਸ ਏਰੀਏ 'ਚ ਤਾਂ ਕਹਿ ਸਕਦਾ, ਬਾਕੀ ਮੈਨੂੰ ਪਤਾ ਨਹੀਂ।
ਹੂੰ ਅੱਛਾ, ਗੁਰਬਾਣੀ ਤੁਹਾਨੂੰ ਬੜੀ ਯਾਦ ਹੈ ਔਰ ਗੁਰਦੁਆਰਾ ਸਾਹਿਬ 'ਚ ਵੀ ਤੁਸੀਂ ਸੇਵਾ ਕਰਦੇ ਹੋਵੋਗੇ। ਅਹ ਇਹ ਗੁਰਬਾਣੀ ਦੀ ਸੰਥਿਆ ਦਾ ਤੁਸੀਂ ਪਿੱਛੋਂ ਪਿਛੋਕੜ ਦੱਸੋ ਜਰਾ।
ਪਿਛੋਕੜ ਇਹ ਪਹਿਲਾਂ ਜੀ ਗੁਰਬਾਣੀ ਵੀ ਹੈ।
ਹੂੰ
ਤੁਹਾਨੂੰ ਜਿਵੇਂ ਪਹਿਲਾਂ ਦੱਸ ਚੁੱਕਿਆ ਵੀ ਸਾਡੇ ਦਾਦੇ ਪੜਦਾਦਾ ਜੀ ਤੋਂ ਲੈ ਕੇ ਸਾਡੀ ਦਾਦੀ ਜੀ, ਸਾਡੇ ਪਿਤਾ ਜੀ ਸਾਨੂੰ ਚਾਰ ਵਜੇ ਉਠਾਲਦੇ ਸੀ।
ਹੂੰ
ਉਹ ਤੋਂ ਪਹਿਲਾਂ ਕਹਿੰਦੇ ਸਿਮਰਨ ਕਰ, ਉਹ ਤੋਂ ਬਾਅਦ ਤੁਹਾਨੂੰ ਚਾਹ ਮਿਲਣੀ।
ਹੂੰ ਹੂੰ
ਅੱਜ ਸਾਡੇ ਬੱਚਿਆਂ ਦਾ ਵੀ ਇਹੀ ਚੱਲ ਰਿਹਾ।
ਹੂੰ।
ਸਾਰੇ ਪਰਿਵਾਰ, ਸਾਰੇ ਅੰਮ੍ਰਿਤ ਜਿੰਨੇ ਹੈਗੇ, ਸਵੇਰੇ ਅੰਮ੍ਰਿਤ ਵੇਲੇ ਉੱਠਦੇ ਨੇ, ਉਹ ਆਪਣਾ ਨਿਤਨੇਮ ਕਰਦੇ ਨੇ।
ਹੂੰ ਹੂੰ
ਦੂਜੀ ਗੱਲ, ਇਹ ਲੱਗਣ ਦੀ ਗੱਲ ਨਹੀਂ ਹੈ।
ਹੂੰ
ਸੇਵ ਨਾ ਮਿਲਿਓ, ਘਾਲ ਨਾ ਮਿਲਿਓ, ਮਿਲਿਓ ਆਏ ਅਚਿੰਤਾ।
ਹੂੰ ਹੂੰ
ਪਰਮਾਤਮਾ ਨਾ ਸੇਵਾ ਨਾਲ ਮਿਲਦਾ ਹੈ, ਨਾ ਘਾਲਣਾ ਨਾਲ ਮਿਲਦਾ ਹੈ, ਇਹ ਅਚਿੰਤ ਹੀ ਮਿਲਦਾ ਹੈ।
ਹੂੰ ਹੂੰ ਵਾਹ ਜੀ ਵਾਹ।
ਪੂਰਬ ਜਨਮ ਕੇ ਮਿਲੇ ਸੰਜੋਗੀ, ਅੰਤੈ ਕੋ ਨਾ ਸਹਾਈ।
ਹੂੰ
ਇਹ ਜਿਹੜੇ ਸਾਡੇ ਰਿਸ਼ਤੇ ਵੀ ਜੁੜੇ ਹੋਏ ਨੇ, ਇਹ ਪੂਰਬਲੇ ਜਨਮ ਦੇ ਸੰਜੋਗ ਨੇ, ਪਰ ਅੰਤ ਨੂੰ ਨਿਭਦਾ ਨਹੀਂ।
ਹੂੰ ਹੂੰ
ਦੂਜੀ ਗੱਲ ਗੁਰਬਾਣੀ ਦੀ ਗੱਲ, ਇਹ ਉਹਦੇ ਪੂਰਬਲਾ ਕੋਈ ਜਿਸ ਤਰ੍ਹਾਂ ਬੀਜ ਸੀ, ਪਿੱਛੇ ਰਹਿ ਗਿਆ ਸਫ਼ਰ ਦੇ ਵਿੱਚ, ਉਹ ਹੁਣ ਦੁਬਾਰਾ ਫੇਰ ਫੁੱਟਿਆ।
ਹੂੰ ਹੂੰ ਹੂੰ
ਠੀਕ ਹੈ, ਜੀਵਨ ਤਾਂ ਕਿਸੇ ਦਾ ਚੰਗਾ ਵੀ ਹੋ ਸਕਦਾ, ਗਣਕਾ ਦਾ ਵੀ ਮਾੜਾ ਸੀਗਾ, ਜਦੋਂ ਪਰਮਾਤਮਾ ਨੇ ਰਹਿਮਤ ਕੀਤੀ ਤਾਂ ਉਹਨੂੰ ਵੀ ਬੈਕੁੰਠ ਧਾਮ ਲਈ।
ਅੱਛਾ।
ਜੀਵਨ ਰਾਜਾ ਮਲ ਦਾ ਵੀ ਮਾੜਾ ਸੀ, ਉਹਨੂੰ ਵੀ ਪਰਮਾਤਮਾ ਨੇ ਜਦੋਂ ਕਿਰਪਾ ਕੀਤੀ ਸੀ, ਅੱਜ ਰਾਜਾ ਮਲ ਦਾ ਨਾਮ ਵੀ ਗੁਰਬਾਣੀ ਦੇ ਵਿੱਚ ਨੇ।
ਹੂੰ ਹੂੰ ਵਾਹ ਜੀ।
ਇਸੇ ਤਰ੍ਹਾਂ ਜਦੋਂ ਤੁਹਾਡੇ ਕਰਮਾਂ ਦੀ ਗੱਲ ਨਹੀਂ ਦੀ, ਕਈ ਵਾਰੀ ਭੋਗਣੇ ਪੈਂਦੇ ਨੇ, ਗੁਰਬਾਣੀ ਇਹ ਕਹਿੰਦੀ ਹੈ, ਪਰ ਉਹਦੇ ਬਹੁਤ ਵੱਡੇ ਭਾਗ ਹੋਣ।
ਹੂੰ ਹੂੰ ਹੂੰ
ਵੱਡੇ ਭਾਗ ਭੇਟੈ ਗੁਰਦੇਵਾ, ਕੋਟ ਅਪਰਾਧ ਮਿਟੇ ਹਰ ਸੇਵਾ।
ਵਾਹ ਜੀ ਵਾਹ।
ਕਰੋੜਾਂ ਪਾਪ ਮਿਟ ਜਾਂਦੇ ਨੇ ਜਦੋਂ ਉਹਦੀ ਰਹਿਮਤ ਹੁੰਦੀ ਹੈ।
ਹੂੰ ਹੂੰ
ਸਭ ਦੂਜਾ ਵੱਡਾ ਕਾਰਨ ਕੀ ਹੈ?
ਹੂੰ
ਅੱਜ ਅਸੀਂ ਸੰਤਾਂ ਨੂੰ ਨਿੰਦਦੇ ਹਾਂ।
ਹੂੰ ਹੂੰ
ਸੰਤਾਂ ਕੋ ਮਤ ਕੋਈ ਨਿੰਦੋ, ਸੰਤ ਰਾਮ ਹੈ ਏਕੋ।
ਹੂੰ ਅੱਛਾ।
ਸਾਨੂੰ ਸੰਤ ਦੀ ਪਰਿਭਾਸ਼ਾ ਵੀ ਨਹੀਂ ਆਉਂਦੀ ਵੀ ਸੰਤ ਹੁੰਦਾ ਕੀ ਹੈ।
ਹੂੰ ਹੂੰ
ਸੰਤ ਕਾ ਮਾਰਗ ਧਰਮ ਕੀ ਪੌੜੀ, ਕੋ ਵਡ ਭਾਗੀ ਪਾਏ।
ਹੂੰ
ਅਸੀਂ ਡਰਨ ਲੱਗ ਗਏ ਕਿਉਂਕਿ ਸੰਤਾਂ ਦੇ ਭੇਸ ਦੇ ਵਿੱਚ ਅੱਜ ਜਿੰਨੇ ਭੇੜੀਏ ਵੀ ਬੈਠੇ ਨੇ, ਉਹ ਅਸੀਂ ਰੋਜ਼ ਅਖਬਾਰਾਂ 'ਚ ਪੜ੍ਹਦੇ ਹੋ, ਤੁਸੀਂ ਵੀ ਜਾਣਦੇ ਹੋ, ਉਹ ਡੇਰਾਵਾਦ ਬਣਾ ਲਾ।
ਹੂੰ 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 ਹੂੰ
ਕਦੇ ਗੁਰੂ ਗ੍ਰੰਥ ਸਾਹਿਬ ਦੇ ਕਿਸੇ ਉਹਦੇ ਕੋਲ ਚਾਹੇ ਧੀ ਜਵਾਨ ਪੈ ਜਾਵੇ, ਉੱਥੇ ਕਦੇ ਬਲਾਤਕਾਰ ਨਹੀਂ ਹੋਇਆ।
ਹੂੰ ਹੂੰ
ਇਹ ਜਿਹੜਾ ਡੇਰਾਵਾਦ ਵੀ ਫੈਲਿਆ, ਇਹ ਲੋਕ ਉਹਨਾਂ ਕੋਲੋਂ ਜਾ ਕੇ ਜਿਹੜੇ ਛੇਤੀ ਰੱਬ ਨੂੰ ਭਾਲਦੇ ਸੀ, ਜਿਵੇਂ ਅੱਜ ਲੋਕ ਨਸ਼ੇ ਵੇਚ ਕੇ ਛੇਤੀ ਕੋਠੀਆਂ ਬਣਾਉਣੇ ਚਾਹੁੰਦੇ ਸੀਗੇ, ਲੋਕ ਵੀ ਜਿਹੜੇ ਰੱਬ ਨੂੰ ਜਾਵੇਂ ਛੇਤੀ ਸਾਡੇ ਆਪਣੇ ਘਰਾਂ 'ਚ ਸੁੱਖ ਸ਼ਾਂਤੀ ਹੋਵੇ, ਲੋਕ ਜਦ ਡੇਰਿਆਂ ਕੋਲ ਗਏ, ਉਹਨਾਂ ਨੂੰ ਮਾਰ ਇਸੇ ਗੱਲੋਂ ਪਈ।
ਹੂੰ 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 ਹੂੰ
ਜਿਹੜਾ ਇੱਕ ਜ਼ਿਮੀਂਦਾਰ ਰੋਜ਼ ਖੇਤੀ ਕਰਦਾ, ਉਹਨੂੰ ਪਤਾ ਵੀ ਕਿੰਨੇ ਬੀਜ ਪੈਂਦਾ ਹੈ, ਕਿੰਨੇ ਪਾਣੀ ਲੱਗਣੇ ਨੇ, ਕਿੰਨਾ ਰਿਓ ਪੈਣਾ ਹੈ, ਕਦੋਂ ਵੱਢੀ ਜਾਣੀ ਹੈ।
ਹੂੰ ਹੂੰ
ਜਦੋਂ ਤੁਸੀਂ ਗੁਰਬਾਣੀ ਨਾਲ ਚੱਲੇਗੇ ਤਾਂ ਗੁਰਬਾਣੀ ਤੁਹਾਨੂੰ ਆਪ ਸੇਧ ਦਿੰਦੀ ਹੈ।
ਹੂੰ
ਕਿ ਜਦੋਂ ਗੁਰਬਾਣੀ ਸੇਧ ਦਿੰਦੀ ਹੈ, ਫਿਰ ਤੁਹਾਨੂੰ ਇਸ ਗੱਲ ਦੀ ਪ੍ਰੋਬਲਮ ਨਹੀਂ ਆਊਗੀ ਵੀ ਹਾਂ ਤੁਹਾਡੇ ਨਾਲ ਧੋਖਾ ਨਹੀਂ ਹੋਊਗਾ।
ਹੂੰ। ਹੂੰ
ਹਰ ਬਿਸਰਤ ਸਦਾ ਖੁਆਰੀ, ਤਾ ਕੋ ਧੋਖਾ ਕਹਾਂ ਵਿਆਪੈ, ਜਾ ਕੋ ਓਟ ਤੁਹਾਰੀ।
ਹੂੰ ਵਾਹ ਜੀ।
ਜਦੋਂ ਤੁਸੀਂ ਵਿਸਰਾ ਵਿਸਾਰ ਦਿੰਦੇ ਹੋ, ਫਿਰ ਤੁਹਾਨੂੰ ਧੋਖੇ ਲੱਗਦੇ ਨੇ। ਜਦੋਂ ਤੁਸੀਂ ਉਹਦੇ ਨਾਲ ਜੁੜੇ ਰਹਿੰਦੇ ਹੋ, ਫਿਰ ਤੁਹਾਨੂੰ ਧੋਖਾ ਨਹੀਂ ਲੱਗਦਾ।
ਹੂੰ। ਵਾਹ ਜੀ। ਅੱਛਾ ਜੀ, ਤੁਹਾਡੇ ਬੱਚੇ ਕੈਨੇਡਾ ਗਏ ਹੋਏ ਨੇ। ਕੈਨੇਡਾ ਦੇ ਵਿੱਚ ਉਹ ਉੱਥੇ ਦੇ ਗੁਰਦੁਆਰਾ ਸਾਹਿਬ ਦਾ ਹਾਲ ਔਰ ਉੱਥੇ ਦੀ ਸਿਆਸਤ ਦਾ ਹਾਲ, ਉੱਥੇ ਲੋਕਾਂ ਦੀ ਕੀ ਪੋਜੀਸ਼ਨ ਹੈ ਸਾਡੇ ਸਿੱਖਾਂ ਦੀ?
ਗੁਰਬਾਣੀ ਤਾਂ ਹੋਰ ਵੀ ਕਹਿੰਦੀ ਹੈ, ਦੇਸ਼ ਛੋੜ ਪਰਦੇਸੈ ਧਾਇਆ, ਪੰਚ ਚੰਡਾਲ ਨਾਲੇ ਲੈ ਆਇਆ।
ਹੂੰ ਹੂੰ ਹੂੰ
ਉਹਦੇ ਦੋ ਅਰਥ ਨੇ, ਇੱਕ ਦੁਨਿਆਵੀ ਨੇ, ਇੱਕ ਆਤਮਿਕ ਨੇ।
ਹੂੰ
ਆਤਮਿਕ ਇਹ ਨੇ ਵੀ ਅਸੀਂ ਜਦੋਂ ਜਨਮ ਲਿੱਤਾ ਤਾਂ ਪੰਜ ਚੰਡਾਲ ਨੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਇਹ ਸਾਡੇ ਨਾਲ ਹੀ ਚੱਲੇ ਆ ਰਹੇ, ਅਸੀਂ ਛੱਡ ਨਹੀਂ ਰਹੇ।
ਜੀ ਹੂੰ ਹੂੰ
ਇਹੀ ਹਾਲ ਹੈ ਪਰਦੇਸ ਦੇ ਵਿੱਚ ਵੀ।
ਹੂੰ
ਜਿਹੜੇ ਅਸੀਂ ਕਹਿ ਰਹੇ ਹਾਂ ਬੱਚੇ ਤਾਂ ਚਲੇ ਗਏ, ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ, ਜਹਾਂ ਦਾਣੇ ਤਹਾਂ ਖਾਣੇ, ਨਾਨਕਾ ਸੱਚ ਹੀ।
ਹੂੰ
ਸਾਡੇ ਵੱਸ 'ਚ ਨਹੀਂ ਹੈਗਾ ਵੀ ਅਸੀਂ ਭੇਜਤੇ ਬੱਚੇ ਜਾਂ ਚਲੇ ਗਏ, ਇਹ ਪਰਮਾਤਮਾ ਨੇ ਉਹਦਾ ਦਾਣਾ ਪਾਣੀ ਲਿਖਿਆ ਸੀ, ਚਲੇ ਗਏ।
ਹੂੰ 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 ਹੂੰ
ਦੂਜੀ ਗੱਲ ਵੀ ਸਮਾਜਿਕ ਤੌਰ ਤੇ ਜੇ ਦੇਖਿਆ ਜਾਵੇ, ਜਿਹੜੀ ਸਿਆਸਤ ਹੈ, ਮੈਂ ਤਾਂ ਜਿੰਨਾ ਕੁ ਚਿਰ ਰਿਹਾ, ਦੋ ਦੋ ਵਾਰ ਗਿਆ ਤਾਂ ਮੈਂ ਉਹ ਲੋਕਾਂ ਨੂੰ ਦੇਖਿਆ।
ਹੂੰ ਹੂੰ
ਇੱਥੇ ਵੀ ਅਸੀਂ ਜਿਵੇਂ ਅੱਜ ਸੁਖਬੀਰ ਦੇ ਨਾਂ ਤੇ ਲੱਗ ਰਿਹਾ ਵੀ ਪ੍ਰਾਈਵੇਟ ਕੰਪਨੀ ਬਣ ਚੁੱਕੀ ਹੈ ਸ਼੍ਰੋਮਣੀ ਕਮੇਟੀ, ਉੱਥੇ ਵੀ ਲੋਕਾਂ ਦੇ ਗੁਰਦੁਆਰੇ ਪ੍ਰਾਈਵੇਟ ਨੇ, ਉਹ ਬਿਜ਼ਨਸਮੈਨ ਲੋਕਾਂ ਦੇ ਗੁਰਦੁਆਰੇ ਨੇ।
ਹੂੰ ਹੂੰ
ਉੱਥੇ ਵੀ ਜਿੰਨੇ ਲੋਕ ਜਾਂਦੇ ਨੇ ਪੇਡ ਜਾਂਦੇ ਨੇ, ਇੱਥੋਂ ਡਾਲਰ ਇਕੱਠੇ ਕਰਨ ਵਾਸਤੇ ਲੈ ਕੇ ਜਾਂਦੇ ਨੇ ਲੋਕ।
ਹੂੰ ਹੂੰ
ਪਰ ਜਿਹੜੀ ਉਹਨਾਂ ਦੀ ਹਾਲਤ ਹੈਗੀ ਆ, ਉਹ ਚਾਹੇ ਦਰਬਾਰ ਸਾਹਿਬ ਦੇ ਗ੍ਰੰਥੀ ਜਾਣ, ਦਰਬਾਰ ਸਾਹਿਬ ਦੇ ਕੀਰਤਨੀਏ ਜਾਣ, ਇੱਥੇ ਤਾਂ ਅਸੀਂ ਉਹਨਾਂ ਦਾ ਸਤਿਕਾਰ ਕਰਦੇ ਵੀ ਦਰਬਾਰ ਸਾਹਿਬ ਤੋਂ ਗ੍ਰੰਥੀ ਆਏ ਨੇ, ਵੀ ਅਸੀਂ ਉਹਨਾਂ ਦੇ ਬਾਜੇ ਵੀ ਚੱਕੀ ਫਿਰਦੇ ਹੁੰਦੇ ਹਾਂ, ਪਰ ਉੱਥੇ ਤਾਂ ਲੋਕ ਆਪ ਭਾਂਡੇ ਮਾਂਜਦੇ ਹੁੰਦੇ ਨੇ।
ਹੂੰ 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 ਹੂੰ
ਇਹ ਇਹਨਾਂ ਦੀ ਹਾਲਤ ਆ ਉੱਥੇ ਜਾ ਕੇ।
ਹੂੰ
ਮੈਂ ਸ਼੍ਰੋਮਣੀ ਕਮੇਟੀ ਨੂੰ ਬੇਨਤੀ ਕਰੂੰਗਾ ਵੀ ਇਹਨਾਂ ਲੋਕਾਂ ਨੂੰ ਇਹਦਾ ਸ਼ੋਸ਼ਣ ਕਰਨ ਵਾਸਤੇ ਨਾ ਭੇਜੋ ਉਹਨਾਂ ਨੂੰ।
ਹੂੰ
ਜੇ ਹੈ ਸਦਾ ਖੁਆਰੀ, ਇਹ ਸਵਾਲ ਹੈ।
ਹੂੰ ਹੂੰ
ਦੂਜਾ ਜਵਾਬ ਹੈ ਤਾ ਕੋ ਧੋਖਾ ਕਹਾਂ ਵਿਆਪੈ ਜਾ ਕੋ ਓਟ ਤੁਹਾਰੀ, ਇਹ ਜਵਾਬ ਹੈ।
ਵਾਹ ਜੀ।
ਪਰ ਅਸੀਂ ਗੁਰਬਾਣੀ ਪੜ੍ਹਨੇ ਜਾ ਕੇ ਹਰ ਵੇਲੇ ਸਦਾ ਖੁਆਰੀ ਤਾ ਕੋ ਧੋਖਾ ਕਹਾਂ ਵਿਆਪੈ ਜਾ, ਅਸੀਂ ਬਾਣੀ ਪੜ੍ਹ ਰਹੇ ਹਾਂ ਜਿਹਦਾ ਸਾਨੂੰ ਕੋਈ ਗਿਆਨ ਨਹੀਂ।
ਹੂੰ ਹੂੰ
ਅਸੀਂ ਨਾ ਲਗਾਂ ਦਾ ਦੇਖਦੇ ਹਾਂ, ਨਾ ਮਾਤਰਾ ਦੇਖਦੇ ਹਾਂ।
ਹੂੰ
ਬਹੁਤ ਲੋਕ ਨੇ ਜਿਹੜੇ ਸੁਖਮਨੀ ਸਾਹਿਬ ਕੀ, ਜਪਜੀ ਸਾਹਿਬ ਜਿੰਨੇ ਪੜ੍ਹਦੇ ਨੇ, ਉਹ ਚਾਰ ਪੌੜੀਆਂ ਮੰਨਣ ਦੀਆਂ ਨੇ।
ਹੂੰ ਹੂੰ
ਪਹਿਲੀ ਇੱਕ ਲਾਵਾਂ ਨਾਲ ਹੈਗੀ ਹੈ, ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੈ ਪਿੱਛੈ ਪਛਤਾਏ।
ਹੂੰ ਹੂੰ
ਜਿਹੜੀਆਂ ਤਿੰਨ ਪੌੜੀਆਂ ਨੂੰ ਉਹ ਮੰਨੈ, ਉਹ ਦਲਾਵਾਂ ਨਾਲ ਸੰਬੋਧਨ ਹੁੰਦਾ ਹੈ, ਪਰ ਲੋਕ ਉਹਨੂੰ ਵੀ ਮੰਨੇ ਨਾਲੇ ਪੜ੍ਹਦੇ ਨੇ, ਉਹਦੇ ਅਰਥ ਨੇ ਅਨਰਥ ਕੀਤੇ ਜਾਂਦੇ ਨੇ।
ਹੂੰ। ਹੂੰ ਹੂੰ ਹੂੰ
ਇਸ ਕਰਕੇ ਲੋਕਾਂ ਨੂੰ ਹਲੇ ਸਾਨੂੰ ਇਸ ਪਾਸੇ ਗਿਆਨ ਨਹੀਂ ਤੁਰਿਆ, ਅਸੀਂ ਚੱਲੇ ਹੀ ਨਹੀਂ ਹੈਗੇ, ਨਾ ਸਾਨੂੰ ਟੋਕਿਆ ਕਿਸੇ ਨੇ। ਜੇ ਅਸੀਂ ਟੋਕਣਾ ਸੋਚਦੇ ਹਾਂ, ਅਗਲਾ ਕਹਿੰਦਾ ਗਲ ਪੈ ਜਾਊਗਾ ਵੀ ਤੂੰ ਜ਼ਿਆਦਾ ਬਾਬਾ।
ਸਾਰੇ ਪਿੰਡਾਂ 'ਚ ਗੁਰਦੁਆਰਾ ਸਾਹਿਬ ਛੋਟੀ ਛੋਟੀ ਕਲਾਸਾਂ ਲਾਉਣ ਦੀ ਲੋੜ ਹੈ ਰੈਗੂਲਰ।
ਬਿਲਕੁਲ ਕਲਾਸਾਂ ਲਾਉਣ ਦੀ ਜ਼ਰੂਰਤ ਹੈ, ਉਹਨਾਂ ਨੂੰ ਆਪ ਚਾਹੀਦਾ ਪ੍ਰੇਰੋ।
ਤੁਹਾਡੇ ਵੱਲੋਂ ਅਪੀਲ ਹੈ?
ਮੇਰੇ ਵੱਲੋਂ ਸ਼੍ਰੋਮ ਸਾਰੇ ਸੰਸਾਰ ਦੇ ਲੋਕਾਂ ਨੂੰ ਅਪੀਲ ਹੈ, ਜਿਹੜੇ ਗੁਰਬਾਣੀ ਪੜ੍ਹਦੇ ਨੇ ਉਹ ਸ਼ੁੱਧ ਉਚਾਰਨ ਕਰਨ।
ਹੂੰ
ਜਦੋਂ ਸ਼ੁੱਧ ਉਚਾਰਨ ਕਰਨਗੇ ਤਾਂ ਉਹਨਾਂ ਨੂੰ ਉਹਨਾਂ ਦੇ ਅਰਥ ਵੀ ਸਮਝ ਆਉਣ।
ਵਾਹ ਜੀ। ਅੱਛਾ, ਅਗਲਾ ਸਵਾਲ ਇਹ ਹੈ ਵੀ ਪੰਜਾਬ ਦੇ ਨਾ ਲੜਕੇ ਲੜਕੀਆਂ ਦਹਾਕਿਆਂ ਤੋਂ ਬਾਹਰਲੇ ਦੇਸ਼ਾਂ ਨੂੰ ਭੱਜ ਰਹੇ ਨੇ, ਕੈਨੇਡਾ ਨੂੰ, ਆਸਟ੍ਰੇਲੀਆ ਨੂੰ, ਯੂਕੇ ਨੂੰ ਤੇ ਹੋਰ ਬਹੁਤ ਸਾਰੇ ਦੇਸ਼ਾਂ ਨੂੰ। ਇਹਦਾ ਕਾਰਨ ਕੀ ਹੈ ਤੇ ਇਹਨਾਂ ਨੂੰ ਜੇ ਰੋਕਣਾ ਹੋਵੇ ਤਾਂ ਕਿਵੇਂ ਰੋਕਿਆ ਜਾ ਸਕਦਾ, ਤਾਂ ਕਿ ਪੰਜਾਬ ਵੀ ਗੁਰੂਆਂ ਪੀਰਾਂ ਦੀ ਧਰਤੀ ਹੈ, ਪੰਜ ਦਰਿਆਵਾਂ ਦੀ ਧਰਤੀ ਹੈ, ਕਮੀ ਤਾਂ ਇੱਥੇ ਵੀ ਕੋਈ ਨਹੀਂ।
ਆਪ ਆਪਣੀ ਬੁੱਧ ਹੈ ਜੇਤੀ, ਵਰਨਤ ਭਿੰਨ ਭਿੰਨ ਤੁਹਿ ਤੇਤੀ।
ਹੂੰ
ਮੈਂ ਤੁਹਾਨੂੰ ਪਹਿਲਾਂ ਕਹਿ ਚੁੱਕਿਆ ਵੀ ਪਹਿਲੀ ਗੱਲ ਤਾਂ ਸਾਡਾ ਬੱਚਿਆਂ ਦਾ ਸਾਡਾ ਵੀ ਲੰਗਰ ਲਿਖਿਆ ਹੋਇਆ ਸੀ ਉੱਥੇ, ਤਾਂ ਕਰਕੇ ਅਸੀਂ ਦਾਣੇ ਚੁੱਕਦੇ ਹਾਂ।
ਹੂੰ
ਦੂਜੀ ਗੱਲ, ਜਿਹੜੀ ਸਿੱਖੀ ਦੇ ਤੌਰ ਤੇ ਅਸੀਂ ਪੰਜਾਬ ਇੱਕ ਉਹ ਸਟੇਟ ਸੀ ਗਿਣੀ ਜਾਂਦੀ ਸੀ ਵੀ ਜਿਹੜੀ ਸਿੱਖਾਂ ਦੀ ਸਟੇਟ ਗਿਣੀ ਜਾਂਦੀ ਸੀ।
ਹੂੰ ਹੂੰ ਹੂੰ
ਔਰ ਇੱਥੇ ਚਾਹੇ ਜਿਹੜੇ ਧਰਮੀ ਸੀ, ਚਾਹੇ ਉਹ ਹਿੰਦੂ ਵੀ ਸੀ ਜਾਂ ਮੁਸਲਮਾਨ ਵੀ ਸੀ, ਉਹ ਧਰਮ 'ਚ ਪੱਕੇ ਸੀ।
ਹੂੰ ਹੂੰ
ਅੱਜ ਸਾਡੀ ਦੌੜ ਇਸ ਗੱਲੋਂ ਲੱਗ ਗਈ, ਸਾਡੇ 'ਚ ਈਗੋ ਆ ਗਈ।
ਹੂੰ
ਇੱਕ ਜਿਹਦੇ ਕੋਲ ਦਸ ਕਿੱਲੇ ਨੇ, ਉਹਨੇ ਤਾਂ ਕੋਠੀ ਪਾ ਲੈਣੀ ਹੈ, ਉਹਨੇ ਤਾਂ ਕਾਰ ਵੱਡੀ ਲੈ ਲੈਣੀ ਹੈ, ਉਹਦੇ ਇੱਕ ਪੁੱਤ ਸੀਗਾ।
ਹੂੰ
ਜਿਹਦੇ ਕੋਲ ਦੋ ਦੋ ਏਕੜ ਰਹਿ ਗਈ, ਉਹ ਵੀ ਕੋਠੀ ਤੇ ਕਾਰ ਦੇ ਮਗਰ ਪੈ ਗਿਆ ਗੁਆਂਢੀ ਨੂੰ ਦੇਖ ਕੇ।
ਬਿਲਕੁਲ।
ਸਭ ਤੋਂ ਵੱਡਾ ਦੁੱਖ ਇਸ ਗੱਲ ਦਾ ਹੈ ਵੀ ਅਸੀਂ ਆਪਣੇ ਭਰਾਵਾਂ ਦੀ ਬਾਂਹ ਫੜਨੀ ਛੱਡ ਦਿੱਤੀ।
ਹੂੰ ਹੂੰ
ਅਸੀਂ ਜੇ ਅੱਗੇ ਪਹਿਲਾਂ ਜੁਆਇੰਟ ਫੈਮਲੀਆਂ ਸੀ, ਉਹਦੇ 'ਚ ਜੇ ਕਿਤੇ ਹੁੰਦਾ ਸੀ, ਕਿਸੇ ਨੂੰ ਦੁੱਖ ਤਕਲੀਫ ਹੁੰਦੀ ਸੀ, ਤਾਂ ਬੈਠੇ ਸਾਹਮਣੇ, ਮੈਂ ਖੁਦ ਇਹਨਾਂ ਚੀਜ਼ਾਂ ਨੂੰ ਦੇਖਿਆ, ਸਾਡੇ ਫਾਦਰ ਵੀ ਕਹਿੰਦੇ ਸੀਗੇ, ਉਹ ਤੈਨੂੰ ਕੀ ਹੋਇਆ, ਤੇਰਾ ਮੂੰਹ ਕਤੇ ਤੇਰੇ ਬਾਰਾਂ ਕਤੇ ਵੱਜੇ ਹੋਏ ਨੇ, ਤੈਨੂੰ ਤਕਲੀਫ ਹੈ ਕੋਈ, ਦੱਸ ਕੀ ਤਕਲੀਫ ਹੈ।
ਹੂੰ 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 ਹੂੰ। ਹੂੰ ਹੂੰ
ਹੁਣ ਅਸੀਂ ਕੀ ਕਰਦੇ, ਅਸੀਂ ਪਹਿਲਾਂ ਦਿਲਾਂ 'ਚ ਵੰਡੀਆਂ ਪਾਈਆਂ, ਫਿਰ ਘਰਾਂ 'ਚ ਵੰਡੀਆਂ ਪਾ ਲਈਆਂ ਜਿਹੜੀਆਂ ਉਹ ਫਿਰ ਅਸੀਂ ਉਹਨੂੰ ਪੁੱਛਣ ਦੀ ਬਜਾਏ ਅਸੀਂ ਆਪਣੇ ਭਰਾਵਾਂ ਦਾ ਜਲੂਸ ਕੱਢਦੇ ਹਾਂ।
ਹੂੰ ਹੂੰ ਹੂੰ
ਉਹ ਫਿਰ ਦੇਖਦਾ ਵੀ ਹਾਂ ਯਾਰ ਮੇਰੇ ਕੋਲ ਵੀ ਚਾਹੀਦਾ ਕੁਛ।
ਹੂੰ
ਹਰ ਪੰਛੀ ਉੱਡਣਾ ਚਾਹੁੰਦਾ, ਹਰ ਬੱਚਾ ਚਾਹੁੰਦਾ ਵੀ ਮੈਂ ਵੀ ਕੁਛ ਕਰਕੇ ਦਿਖਾਵਾਂ।
ਹੂੰ
ਅਸੀਂ ਜਿਸ ਦਿਨ ਤੋਂ ਅਸੀਂ, ਮੈਂ ਸੱਚ ਕਹੂੰਗਾ, ਮੈਂ ਆਪਣੇ ਜ਼ਿੰਦਗੀ ਤਜਰਬੇ ਨਾਲ ਜਿੰਨੀ ਦੇਰ ਤੱਕ ਪਚਾਨਵੇਂ ਤੋਂ ਪਹਿਲਾਂ ਜਦੋਂ ਰਾਜ ਰਿਹਾ, ਠੀਕ ਆ, ਬਾਦਲਾਂ ਨੇ, ਬਾਦਲ ਸਾਹਿਬ ਨੇ ਬੜਾ ਨੁਕਸਾਨ, ਜਿਹਨੂੰ ਬਾਦਲ ਸਾਹਿਬ ਕਹਿ ਕੇ ਸੰਬੋਧਨ ਕੀਤਾ ਜਾ ਰਿਹਾ, ਇਹਨੇ ਬੜਾ ਨੁਕਸਾਨ ਕੀਤਾ, ਖਾਸ ਕਰਕੇ ਸਿੱਖ ਕੌਮ ਦਾ।
ਹੂੰ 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 ਹੂੰ। ਹੂੰ ਹੂੰ
ਧਰਮ ਦੇ ਤੌਰ ਤੇ ਸਭ ਤੋਂ ਪਹਿਲਾਂ ਜਦੋਂ ਨਕਸਲਾਈਟ ਮੁਹਿੰਮ ਚੱਲੀ, ਸਨ ਅਠੱਤਰ ਦਾ ਕਾਂਡ ਹੋਇਆ, ਭਨਿਆਰਾ ਕਾਂਡ ਹੋਇਆ, ਸਰਸਾ ਕਾਂਡ ਹੋਇਆ, ਬਰਗਾੜੀ ਕਾਂਡ ਹੋਇਆ, ਅੱਜ ਵੀ ਜਿਹੜਾ ਕਾਂਡ ਚੱਲ ਰਿਹਾ ਹੈ, ਜੇ ਸਾਡੇ ਲੀਡਰ ਸਿੰਸੀਅਰ ਹੁੰਦੇ ਤਾਂ ਸਾਡੇ ਬੱਚੇ ਜਿਹੜੇ ਪੰਜਾਬ ਦੇ, ਜਿਹੜੇ ਜਿਹਨੂੰ ਅਸੀਂ ਕਹਿੰਦੇ ਜੀ ਅਸੀਂ ਇਹ ਸਿਰੋਂ ਮੋਨੇ ਘੋਨੇ ਹੋ ਗਏ, ਕਈ ਵਾਰੀ ਬੱਚਾ ਦੁਖੀ ਹੋ ਕੇ ਆਪਣੇ ਮਾਪੇ ਤੋਂ ਜੇ ਕਿਤੇ ਨਹੀਂ ਸੁਣਦਾ ਮਾਪਾ ਜਾਂ ਭਰਾ ਨਹੀਂ ਸੁਣਦਾ, ਉਹਨੂੰ ਸਬਕ ਸਿਖਾਉਣ ਵਾਸਤੇ ਪੁੱਠੇ ਰਸਤੇ ਪੈ ਜਾਂਦਾ।
ਹੂੰ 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 ਹੂੰ। ਅੱਛਾ, ਹੁਣ ਦੀ ਸਿੱਖ ਸਿਆਸਤ ਆ, ਉਹਦੇ ਬਾਰੇ ਕੀ ਕਹੋਗੇ?
ਅੱਜ ਬਹੁਤ ਬੜਾ ਦੌਰ ਚੱਲ ਰਿਹਾ ਹੈ, ਖਾਸ ਕਰਕੇ ਸਿੱਖ ਸਿਆਸਤ ਦਾ।
ਹੂੰ ਹਾਂ
ਅੱਜ ਜਿਹੜੇ ਸੁਖਬੀਰ ਨੂੰ ਤਾਂ ਸਜ਼ਾ ਲਾਤੀ, ਜਿਹੜੇ ਹੁਣ ਤੱਕ ਜਿੰਨੇ ਬਾਕੀ ਜਿਹੜਾ ਦੂਜਾ ਗਰੁੱਪ ਬਣਿਆ ਫਿਰਦਾ ਹੈ, ਉਹ ਚੋਂ ਇੱਕ ਦੋ ਬੰਦਿਆਂ ਨੂੰ ਛੱਡ ਕੇ ਸਾਰੇ ਡੇਰੇ ਵਾਲੇ ਨਹੀਂ ਗਏ ਸੀਗੇ, ਇਹ ਲੋਕ ਹਵਨ ਨਹੀਂ ਕਰਾ ਰਹੇ ਸੀਗੇ।
ਹਾਂ ਹਾਂ। ਹੂੰ ਹੂੰ
ਅੱਜ ਜਿਹੜਾ ਇਹਨਾਂ ਨੇ ਅਠਾਈ ਤਰੀਕ ਨੂੰ ਇਕੱਠ ਕੀਤਾ, ਉਹਦੇ ਵਿੱਚ ਸਾਰੇ ਦੋਸ਼ੀ ਨਹੀਂ ਹੈਗੇ।
ਹੂੰ
ਜਿਹੜਾ ਅੱਜ ਇਹ ਪੈਰੋਕਾਰ ਬਣੇ ਫਿਰਦੇ ਨੇ ਦਾਦੂਵਾਲ ਵਰਗੇ, ਜਿਹੜੇ ਭਜਨ ਕਦੇ ਚੀਫ ਮਿਨਿਸਟਰ ਹਰਿਆਣਾ ਦੇ ਪੈਰੀ ਹੱਥ ਲਾ ਰਹੇ ਸੀਗੇ, ਇਹ ਸਿੱਖਾਂ ਦੀ ਪਰਿਭਾਸ਼ਾ ਸੀ।
ਹੂੰ ਹੂੰ ਹੂੰ
ਫਿਰ ਜਿਹੜੇ ਸਣੇ ਅੱਜ ਹਰਪ੍ਰੀਤ ਤੋਂ ਲੈ ਕੇ ਰਘਵੀਰ ਸਿੰਘ ਜਿਹੜੇ ਲੋਕ ਗਏ ਸੀ ਅੱਜ ਤੱਕ, ਇਹ ਜਦੋਂ ਉੱਥੇ ਦਿੱਲੀ ਅਹ, ਮੋਦੀ ਸਾਹਿਬ ਨੇ ਪ੍ਰਧਾਨ ਮੰਤਰੀ ਨੇ ਬੁਲਾਇਆ ਸੀਗਾ, ਉਹ ਕਦੇ ਜਾਂਦਾ ਦੇਖਿਆ ਅਕਾਲ ਤਖਤ ਦਾ ਜਥ- ਜਥੇਦਾਰ ਮੈਂ ਹਿੰਦੁਸਤਾਨ ਦੇ ਪ੍ਰਧਾਨ ਪ੍ਰਧਾਨ ਮੰਤਰੀ ਰਾਸ਼ਟਰਪਤੀ ਤੋਂ ਉੱਚਾ ਅਹੁਦਾ ਸੀ ਇਹਦਾ, ਇਹਨਾਂ ਨੇ ਮਿੱਟੀ 'ਚ ਮਿਲਾਤਾ।
ਹੂੰ। ਹੂੰ ਹੂੰ
ਇਹ ਜਿਹੜੇ ਪੈਸੇ ਅੱਗੇ ਲਿਫਾਫੇ ਦੀ ਕਲਚਰ ਕਹਿੰਦੇ ਸੀਗੇ, ਅੱਜ ਈਗੋ ਦਾ ਕਲਚਰ ਚੱਲਿਆ ਹੋਇਆ।
ਹੂੰ ਹੂੰ
ਮੈਂ ਪਰਮਾਤਮਾ ਅੱਗੇ ਬੇਨਤੀ ਕਰੂੰ ਵੀ ਸੱਚੇ ਪਾਤਸ਼ਾਹ ਸਾਡੇ ਸਿੱਖ ਕੌਮ ਨੂੰ ਸੇਧ ਦਿਓ।
ਹੂੰ
ਇਹਨਾਂ ਨੇ ਆਉਣ ਵਾਲੀ ਸਾਡੀ ਜਨਰੇਸ਼ਨ ਦਾ ਨਾਸ ਮਾਰਤਾ।
ਹੂੰ
ਇਹ ਅਕਾਲ ਪੁਰਖ ਤੁਸੀਂ ਇਹਨਾਂ ਨੂੰ ਸੁਮੱਤ ਦਿਓ, ਜਿਹੜਾ ਇਕੱਠ ਕਰਕੇ ਕੀ ਦਿਖਾਉਣਾ ਚਾਹੁੰਦੇ ਨੇ। ਜਿਹੜੇ ਪਹਿਲੇ ਜਥੇਦਾਰ ਸੀ ਸਣੇ ਰਘਬੀਰ ਸਿੰਘ ਤੋਂ ਪਹਿਲਾਂ ਜਿਹੜੇ ਲਾਹੇ, ਭਾਈ ਰਣਜੀਤ ਸਿੰਘ ਨਾਲ ਕੀ ਤੁਸੀਂ ਵਧੀਕੀ ਨਹੀਂ ਕੀਤੀ? ਜੇ ਅੱਜ ਬੀਬੀ ਜੰਗੀਰ ਕੌਰ ਚੌੜੀ ਹੋ ਕੇ ਗੱਲਾਂ ਕਰ ਰਹੀ ਹੈ ਤਾਂ ਉਹਨੂੰ ਪੁੱਛੇ ਤਾਂ ਭਾਈ ਰਣਜੀਤ ਸਿੰਘ ਨੇ ਲਾਹਿਆ ਸੀਗਾ, ਜਿਹਨੇ ਤੁਹਾਡੇ ਸਿੱਖਾਂ ਦੀ ਪੱਗ ਉਹਨੇ ਸਿਰ ਤੇ ਰਖਾਈ ਸੀਗੀ, ਤਾਂ ਜੋ ਉਹਨੂੰ ਤੁਸੀਂ ਕਿੱਥੇ ਖੂੰਜੇ ਲਾ ਕੇ ਰੱਖਦਾ? ਤੁਸੀਂ ਤੁਸੀਂ ਲੈ ਕੇ ਆਉਣੇ ਹਾਥੀਆਂ ਤੇ ਚੜ੍ਹਾ ਕੇ ਅਸੀਂ ਤੋਰਦੇ, ਗਧੇ ਤੇ ਵੀ ਚਾੜ੍ਹ ਕੇ ਤੋਰਦੇ ਹੈਗੇ ਤੁਸੀਂ। ਇਸ ਕਰਕੇ ਜਿੰਨੀ ਦੇਰ ਤੱਕ ਉਹ ਜਿਹੜੇ ਜਥੇਦਾਰ ਵੀ ਲੱਗਣਾ ਚਾਹੁੰਦੇ, ਜਿਹੜਾ ਅੱਜ ਵੀ ਲੱਗਿਆ, ਮੇਰੀ ਉਹਨੂੰ ਵੀ ਬੇਨਤੀ ਹੈ ਇਹ ਸਾਰਾ ਸਰਬੱਤ ਖਾਲਸਾ ਸੱਦਿਆ ਜਾਵੇ। ਉਹ ਲੋਕਾਂ ਤੋਂ ਹੱਥ ਖੜ੍ਹੇ ਕਰਾ ਕੇ ਜਿਨ੍ਹਾਂ ਦਾ ਜੀਵਨ ਚੰਗਾ ਹੈ, ਉਹ ਲੋਕਾਂ ਨੂੰ ਅਕਾਲ ਤਖਤ ਦੇ ਜਥੇਦਾਰ, ਉਹਨਾਂ ਲੋਕਾਂ ਨੂੰ ਹੀ ਅਕਾਲ ਜਿੱਥੇ ਉੱਚੀਆਂ ਪਦਵੀਆਂ ਤੇ ਜਿਹੜੇ ਹੈੱਡ ਗ੍ਰੰਥੀ ਨੇ ਉਹ ਨਿਯੁਕਤ ਕੀਤੇ ਜਾਣ, ਫਿਰ ਸਾਡੇ ਕੌਮ ਦਾ ਭਲਾ ਹੋ ਸਕਦਾ।
ਵਾਹ ਜੀ ਵਾਹ। ਅੱਛਾ ਅੱਛਾ ਅਗਲਾ ਸਵਾਲ ਇਹ ਹੈ ਵੀ ਤੁਹਾਡੀ ਹੁਣ ਆਉਣ ਵਾਲੇ ਸਮੇਂ 'ਚ ਕੀ ਪਲਾਨਿੰਗਸ ਨੇ ਸੇਵਾ ਦੀਆਂ, ਕਿਸ ਤਰ੍ਹਾਂ ਦੀ ਸੇਵਾ ਕਰਨ ਦੀ ਪਲਾਨਿੰਗ ਹੈ?
ਪਲਾਨਿੰਗ ਕੋਈ ਨਹੀਂ, ਜਿਉਂ ਪ੍ਰੇਰੇ ਤਿਉਂ ਕਰਨਾ, ਨਾਨਕ ਦਾਸ ਤੇਰੀ ਸ਼ਰਨ।
ਹਾਂ ਵਾਹ ਜੀ ਵਾਹ,
ਜਿਹੜੀ ਵੀ ਸ਼ਰਨ 'ਚ ਹੈ ਉਹ ਸਾਨੂੰ ਪ੍ਰੇਰਦਾ, ਅਸੀਂ ਕੁਛ ਨਹੀਂ ਕਰ ਸਕਦੇ।
ਵਾਹ ਜੀ, ਹਾਂ, ਵਾਹ ਜੀ।
ਹਰ ਇਨਸਾਨ ਪੈਦਾ ਕੀਤਾ ਪਰਮਾਤਮਾ ਨੇ, ਉਹ ਉਹਦੇ ਵਿੱਚ ਵਸ ਰਿਹਾ, ਉਹ ਉਹਦੀ ਪ੍ਰੇਰਨਾ ਸਦਕਾ ਹੀ ਅਸੀਂ ਬੋਲਦੇ ਹਾਂ, ਉਹਦੀ ਪ੍ਰੇਰਨਾ ਸਦਕਾ ਹੀ ਅਸੀਂ ਕਰਦੇ ਹਾਂ।
ਹੂੰ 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 ਹੂੰ
ਹਾਂ, ਅਸੀਂ ਇੱਕ ਜ਼ਰੂਰ ਹੈ, ਅੱਜ ਇਸ ਉਮਰ ਤੋਂ ਬਾਅਦ ਬੱਚਿਆਂ ਵਾਸਤੇ ਰਿਜ਼ਕ ਪਰਮਾਤਮਾ ਨੇ ਪਹਿਲਾਂ ਹੀ ਕੀਤਾ। ਸਿਰ ਸਿਰ ਰਿਜ਼ਕ ਸੰਬਾਹੇ ਠਾਕੁਰ ਕਾਹੇ ਮਨ ਭਉ ਕਰਿਆ।
ਹੂੰ
ਪਰ ਅੱਜ ਅਸੀਂ ਤਾਂ ਆਪਣਾ ਜੀਵਨ ਵੀ ਖਰਾਬ ਕਰੀ ਬੈਠੇ ਹਾਂ ਵੀ ਮੈਂ ਆਪਣੇ ਬੱਚਿਆਂ ਨੂੰ ਸੈੱਟ ਕਰ ਲਵਾਂ, ਪਰ ਮਾਪਾ ਬੱਚਿਆਂ ਨੂੰ ਸੈੱਟ ਕਰਦਾ ਕਰਦਾ ਆਪ ਅਪਸੈੱਟ ਹੋ ਜਾਂਦਾ।
ਹੂੰ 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 ਹੂੰ
ਉਹਨੂੰ ਪਰਮਾਤਮਾ ਦੇ ਸਿਰ 'ਤੇ ਛੱਡ ਦੇਣਾ ਚਾਹੀਦਾ।
ਹਾਂ ਹਾਂ
ਹੁਣ ਜਿੰਨਾ ਜੀਵਨ ਰਹਿੰਦਾ ਇਹ ਕਿਸੇ ਦੇ ਲੇਖੇ ਲੱਗ ਜਾਵੇ, ਤੁਹਾਨੂੰ ਆਪ ਤੁਸੀਂ ਗੁਰੂ ਦੇ ਲੜ ਲੱਗੇਗੇ ਤਾਂ ਗੁਰੂ ਤੁਹਾਨੂੰ ਬਾਂਹ ਫੜ ਕੇ ਆਪਣੇ ਬਾਹਰ ਕੱਢਣਾ।
ਹੂੰ
ਇਹੀ ਚੜ੍ਹਦੀ ਕਲਾ ਦਾ ਕਾਰਨ, ਹੋਰ ਕੋਈ ਕਾਰਨ।
ਹਾਂ, ਬਹੁਤ ਬਹੁਤ ਸ਼ੁਕਰੀਆ। ਇਸ ਵੇਲੇ ਅਸੀਂ ਆਏ ਹਾਂ ਖੰਨਾ ਸ਼ਹਿਰ ਦੇ ਵਿੱਚ, ਬਹੁਤ ਹੀ ਖਾਸ ਸ਼ਖਸੀਅਤ, ਗੁਰਸਿੱਖ, ਬਹੁਤ ਮਿੱਠ ਬੋਲੜੇ ਔਰ ਚੜ੍ਹਦੀ ਕਲਾ 'ਚ ਰਹਿਣ ਵਾਲੇ ਸਰਦਾਰ ਅਮਰਜੀਤ ਸਿੰਘ ਜੀ ਖਟੜਾ। ਤੁਹਾਡਾ ਬਹੁਤ ਬਹੁਤ ਧੰਨਵਾਦ।
ਤੁਹਾਡਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇਹ ਮੌਕਾ ਦਿੱਤਾ।
ਬਹੁਤ ਬਹੁਤ।
ਸਾਡੇ ਪਰਿਵਾਰ ਦੇ ਮੇਰੇ ਪਿਤਾ ਜੀ ਦੀ ਬਦੌਲਤ ਮੈਂ ਆਪਣੇ ਦਾਦਾ ਜੀ ਦਾ ਵੀ ਨਾਮ ਲੈਂਦਾ ਹੁੰਦਾ, ਜਦੋਂ ਕਿਤੇ ਇਸ ਨਾਤੇ ਚੱਲਦੇ ਹਾਂ, ਇਲੈਕਸ਼ਨ ਹੋਵੇ ਜਾਂ ਸਾਡੇ ਘਰ ਵਿੱਚ ਕੋਈ ਫੰਕਸ਼ਨ ਹੋਵੇ, ਮੈਂ ਸਭ ਤੋਂ ਪ੍ਰੇਰਾ ਕਰਦਾ, ਪ੍ਰੇਰਨਾ ਦਿੰਦਾ ਹੁੰਦਾ ਵੀ ਪਹਿਲਾਂ ਪਹਿਲਾਂ ਦਾਦਾ ਜੀ ਦਾ ਨਾਮ ਲਿਆ ਕਰੋ, ਫਿਰ ਬਾਪੂ ਜੀ ਦਾ ਨਾਮ ਲਓ।
ਔਰ ਦਾਦਾ ਜੀ ਦਾ ਨਾਮ ਕੀ ਸੀਗਾ?
ਫਿਰ ਸਰ ਹਰਵੰਤ ਸਿੰਘ ਖਟੜਾ।
ਵਾਹ ਜੀ ਵਾਹ।
ਜਦੋਂ ਕਿਤੇ ਸਾਡੇ ਪਰਿਵਾਰ ਦੇ ਵਿੱਚ ਕਿਤੇ ਖੁਸ਼ੀ ਦਾ ਸਮਾਂ ਆਉਂਦਾ ਹੈ, ਉਸ ਦੌਰਾਨ ਵੀ ਇਹੀ ਹੁੰਦੀ ਹੈ ਵੀ ਪਹਿਲਾਂ ਦਾਦਾ ਜੀ ਦਾ ਨਾਂ ਲਿਆ ਕਰੋ, ਵੀ ਅਸੀਂ ਉਹਨਾਂ ਦੀ ਵੰਸ਼ ਚੱਲਦੀ ਆ ਰਹੀ।
ਹੂੰ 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 ਵਾਹ ਜੀ ਵਾਹ। ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਮੈਂ ਪੂਰੇ ਖਟੜਾ ਪਰਿਵਾਰ ਨੂੰ, ਰਿਸ਼ਤੇਦਾਰਾਂ ਨੂੰ, ਦੋਸਤਾਂ ਮਿੱਤਰਾਂ, ਸਕੇ ਸੰਬੰਧੀਆਂ ਨੂੰ ਬੇਨਤੀ ਕਰਾਂਗਾ ਕਿ ਸਭ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰੋ। ਇਹਨਾਂ ਦੇ ਜੋ ਬਹੁਤ ਹੀ ਗੁਰਬਾਣੀ ਰਸੀ ਵਾਲੇ ਵਿਚਾਰ ਨੇ ਔਰ ਗੁਰਬਾਣੀ ਦੀਆਂ ਤੁਕਾਂ ਜਿੰਨੀ ਇਹਨਾਂ ਨੇ ਸੁਣਾਈਆਂ ਨੇ ਔਰ ਬਹੁਤ ਹੀ ਵਿਦਵਤਾ ਭਰਪੂਰ ਹੈ, ਬਹੁਤ ਸਾਰਾ ਸਾਨੂੰ ਇਹਦੇ ਚੋਂ ਗਿਆਨ ਮਿਲ ਸਕਦਾ ਹੈ ਤੇ ਵੱਧ ਤੋਂ ਵੱਧ ਸ਼ੇਅਰ ਕਰੋ। ਮੇਰੇ ਨਾਲ ਨੇ ਬੂਟਾ ਸਿੰਘ ਜੀ ਲੱਦੜ, ਜੋ ਕਿ ਪ- ਇੱਕ ਪੱਤਰਕਾਰ ਨੇ, ਤੇ ਸਾਨੂੰ ਦਿਓ ਇਜਾਜ਼ਤ ਤੇ Punjab media dot T V thirteen ਇਸ ਚੈਨਲ ਨੂੰ ਸਬਸਕ੍ਰਾਈਬ, ਕਰੰਟ ਟੀਵੀ ਪੰਜਾਬ ਇਹਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਬਹੁਤ ਬਹੁਤ ਸ਼ੁਕਰੀਆ, thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।